ਦੋਸਤੋ, Sahit De Rang ਦੇ ਸਾਹਿਤਕ ਪ੍ਰੋਗਰਾਮ ਵਿੱਚ ਅੱਜ ਅਸੀਂ ਉੱਘੇ ਗੀਤਕਾਰ ਮੂਲ ਚੰਦ ਸ਼ਰਮਾ ਜੀ ਦਾ ਗਾਇਆ ਹੋਇਆ ਇੱਕ ਬਹੁਤ ਹੀ ਪਿਆਰਾ ਗੀਤ ਸੁਣਦੇ ਹਾਂ। ਸੁਣੋ ਜੀ, ਉੱਘੇ ਗੀਤਕਾਰ ਮੂਲ ਚੰਦ ਸ਼ਰਮਾ ਜੀ ਕੋਲੋਂ ਉਹਨਾਂ ਦਾ ਗਾਇਆ ਹੋਇਆ ਗੀਤ।
ਮਿਲੀ ਏ ਸੂਰਜ ਤੋਂ, ਅਸੀਂ ਚੰਦਰਮਾ ਤੋਂ ਠੰਡ ਲਈ, ਨਾਲੇ ਪਵਨ ਗੁਰੂ ਤੋਂ ਤੇਜ਼ੀ ਲੈ, ਪਾਣੀ ਤੋਂ ਰਵਾਨੀ ਮੰਗ ਲਈ। ਪੌਣ ਗੁਰੂ ਤੋਂ ਤੇਜ਼ੀ ਲੈ, ਪਾਣੀ ਤੋਂ ਰਵਾਨੀ ਮੰਗ ਲਈ। ਤਾਈਓਂ ਦੁੱਖਾਂ ਵਿੱਚ ਵੀ ਰੱਖਦੇ ਹਾਂ, ਦੁੱਖਾਂ ਵਿੱਚ ਵੀ ਰੱਖਦੇ ਹਾਂ ਅਸੀਂ ਬੁੱਲ੍ਹਾਂ ਤੇ ਮੁਸਕਾਨ ਕੁੜੇ। ਅਸੀਂ ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੀ ਹੌਸਲੇ ਨਾਲ ਉਡਾਨ ਕੁੜੇ। ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੇ ਹੌਸਲੇ ਵਿੱਚ ਉਡਾਨ ਕੁੜੇ। ਅਸੀਂ ਧਰਤੀ ਮਾਂ ਤੋਂ ਸਿੱਖਿਆ ਏ ਹਰ ਇੱਕ ਦੀ ਗੱਲ ਨੂੰ ਸਹਿ ਲੈਣਾ। ਨਿੱਤ ਉੱਠ ਪਹਿਰ ਦੇ ਤੜਕੇ ਹੀ ਮੰਜ਼ਿਲ ਦੇ ਰਸਤੇ ਪੈ ਲੈਣਾ। ਉੱਠ ਪਹਿਰ ਦੇ ਤੜਕੇ ਹੀ ਮੰਜ਼ਿਲ ਦੇ ਰਸਤੇ ਪੈ ਲੈਣਾ। ਅਸੀਂ ਕੁਦਰਤ ਰਾਣੀ ਦੇ ਕੋਲੋਂ, ਕੁਦਰਤ ਰਾਣੀ ਦੇ ਕੋਲੋਂ ਨਿੱਤ ਸਿੱਖਦੇ ਨਵਾਂ ਗਿਆਨ ਕੁੜੇ। ਦੱਸ ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੀ ਹੌਸਲੇ ਨਾਲ ਉਡਾਨ ਕੁੜੇ। ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੇ ਹੌਸਲੇ ਵਿੱਚ ਉਡਾਨ ਕੁੜੇ। ਅਸੀਂ ਬਾਬਿਆਂ ਵਰਗੇ ਰੁੱਖਾਂ ਤੋਂ ਦੇਣਾ ਹੀ ਦੇਣਾ ਸਿੱਖਿਆ ਏ। ਅਸੀਂ ਬਾਬੇ ਵਰਗਿਆਂ ਰੁੱਖਾਂ ਤੋਂ ਦੇਣਾ ਹੀ ਦੇਣਾ ਸਿੱਖਿਆ ਏ। ਅਸੀਂ ਜਿਹੜੀ ਕੌਮ ਦੇ ਜਾਏ ਹਾਂ, ਉਹਦੀ ਸਭ ਤੋਂ ਵੱਖਰੀ ਵਿਥਿਆ ਏ। ਜਿਹੜੀ ਕੌਮ ਦੇ ਜਾਏ ਹਾਂ, ਉਹਦੀ ਸਭ ਤੋਂ ਵੱਖਰੀ ਵਿਥਿਆ ਏ। ਅਸੀਂ ਪੁੱਤ ਹਾਂ ਧਰਤ ਪੰਜਾਬਣ ਦੇ, ਪੁੱਤ ਹਾਂ ਧਰਤ ਪੰਜਾਬਣ ਦੇ, ਸਾਡੀ ਵੱਖਰੀ ਹੈ ਪਹਿਚਾਣ ਕੁੜੇ। ਦੱਸ ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੇ ਹੌਸਲੇ ਵਿੱਚ ਉਡਾਨ ਕੁੜੇ। ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੀ ਹੌਸਲੇ ਨਾਲ ਉਡਾਨ ਕੁੜੇ। ਅਸੀਂ ਵਿਰਸੇ ਕੋਲੋਂ ਸਿੱਖਦੇ ਹਾਂ, ਕਦੇ ਢੇਰੀ ਢਾਹ ਕੇ ਬਹਿਣਾ ਨਹੀਂ। ਹੱਥ ਕਿਸੇ ਅੱਗੇ ਵੀ ਅੱਡਣਾ ਨਹੀਂ, ਮਿਹਨਤ ਬਾਝੋਂ ਕੁਝ ਲੈਣਾ ਨਹੀਂ। ਹੱਥ ਕਿਸੇ ਅੱਗੇ ਵੀ ਅੱਡਣਾ ਨਹੀਂ, ਮਿਹਨਤ ਬਾਝੋਂ ਕੁਝ ਲੈਣਾ ਨਹੀਂ। ਅਸੀਂ ਜੋ ਚਾਹੀਏ ਕਰ ਸਕਦੇ ਹਾਂ, ਜੋ ਚਾਹੀਏ ਕਰ ਸਕਦੇ ਹਾਂ, ਸਾਡੀ ਸੋਚ ਦੇ ਵਿੱਚ ਤੂਫਾਨ ਕੁੜੇ। ਦੱਸ ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੀ ਹੌਸਲੇ ਨਾਲ ਉਡਾਨ ਕੁੜੇ। ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੇ ਹੌਸਲੇ ਵਿੱਚ ਉਡਾਨ ਕੁੜੇ। ਅਸੀਂ ਮਾਂ ਬੋਲੀ ਤੋਂ ਸਿੱਖੀ ਹੈ ਇੱਕ ਮਾਖਿਓਂ ਮਿੱਠੀ ਭਾਸ਼ਾ ਨੀ। ਸਾਡੇ ਦਰ ਤੇ ਜਿਹੜਾ ਆ ਜਾਵੇ, ਕਦੇ ਮੁੜਦਾ ਨਹੀਂ ਨਿਰਾਸ਼ਾ ਨੀ। ਸਾਡੇ ਦਰ ਤੇ ਜਿਹੜਾ ਆ ਜਾਵੇ, ਕਦੇ ਮੁੜਿਆ ਨਹੀਂ ਨਿਰਾਸ਼ਾ ਨੀ। ਸਾਨੂੰ ਪਲ ਪਲ ਸੇਧ ਬਖਸ਼ਦੇ ਨੇ, ਪਲ ਪਲ ਸੇਧ ਬਖਸ਼ਦੇ ਨੇ ਗੀਤਾ ਤੇ ਗ੍ਰੰਥ ਕੁਰਾਨ ਕੁੜੇ। ਅਸੀਂ ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੀ ਹੌਸਲੇ ਨਾਲ ਉਡਾਨ ਕੁੜੇ। ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੇ ਹੌਸਲੇ ਵਿੱਚ ਉਡਾਨ ਕੁੜੇ। ਅਸੀਂ ਪਿੰਡ ਰਾਂਚਣਾ ਵਾਲੇ ਤੋਂ ਸਿੱਖੀ ਹੈ ਚੜ੍ਹਦੀ ਕਲਾ ਕੁੜੇ। ਪਿੰਡ ਰਾਂਚਣਾ ਵਾਲੇ ਤੋਂ ਸਿੱਖੀ ਹੈ ਚੜ੍ਹਦੀ ਕਲਾ ਕੁੜੇ। ਨਿਤ ਅੰਮ੍ਰਿਤ ਵੇਲੇ ਮੰਗਦੇ ਹਾਂ ਸਾਰੀ ਦੁਨੀਆ ਦਾ ਭਲਾ ਕੁੜੇ। ਅੰਮ੍ਰਿਤ ਵੇਲੇ ਮੰਗਦੇ ਹਾਂ ਸਾਰੀ ਦੁਨੀਆ ਦਾ ਭਲਾ ਕੁੜੇ। ਜਿਹੜੇ ਅਣਖ ਦੀ ਖਾਤਰ ਮਰ ਮਿਟ ਗਏ, ਅਣਖ ਦੀ ਖਾਤਰ ਮਰ ਮਿਟ ਗਏ, ਅਸੀਂ ਉਹਨਾਂ ਦੀ ਸੰਤਾਨ ਕੁੜੇ। ਦੱਸ ਮੰਗਵੇਂ ਖੰਭਾਂ ਤੋਂ ਕੀ ਲੈਣਾ, ਸਾਡੀ ਹੌਸਲੇ ਨਾਲ ਉਡਾਨ ਕੁੜੇ। ਸਾਡੇ ਹੌਸਲੇ ਵਿੱਚ ਉਡਾਨ ਕੁੜੇ, ਸਾਡੀ ਹੌਸਲੇ ਨਾਲ ਉਡਾਨ ਕੁੜੇ।